ਇੱਕ ਨਾ ਧਨਾਢ ਖੱਤਰੀ ਦਾ ਪੁੱਤਰ ਹੈ ਜੀ, ਨਾਮ ਹੈ ਪ੍ਰੇਮਾ, ਲਾਹੌਰ ਦਾ ਵਸਨੀਕ ਹੈ। ਕਿਉਂਕਿ ਪਿਓ ਧਨਾਢ ਸੀ, ਇਸ ਕਰਕੇ ਘਰੇ ਕਿਸੇ ਚੀਜ਼ ਦੀ ਘਾਟ ਨਹੀਂ ਰਹੀ। ਹਜੇ ਆਪ ਕਿਸ਼ੋਰ ਅਵਸਥਾ ਦੇ ਵਿੱਚ ਹੀ ਸੀ, ਪਿਤਾ ਚੜ੍ਹਾਈ ਕਰ ਗਿਆ ਬਚਪਨੇ ਦੇ ਵਿੱਚ। ਹੁਣ ਐਸੇ ਹਾਲਾਤਾਂ ਦੇ ਵਿੱਚ ਲੋਕ ਵੀ ਮੌਕੇ ਦਾ ਫਾਇਦਾ ਚੱਕਦੇ ਐ ਵੀ ਅਜੇ ਨਿਆਣਾ ਹੈ, ਧਨ ਦੌਲਤ ਵਾਧੂ ਹੈ, ਕਿਉਂ ਨਾ ਫਾਇਦਾ ਚੱਕੀਏ। ਐਸੇ ਬੰਦੇ ਨੂੰ ਨਸ਼ੇੜੀ ਬੰਦੇ ਬੜੀ ਛੇਤੀ ਟਾਰਗੇਟ ਕਰਦੇ ਆ। ਪਤਾ ਕਿਉਂ? ਕਿਉਂਕਿ ਆਪ ਦਾ ਨਸ਼ਾ ਲੱਤਾ ਪੂਰਾ ਕਰਨਾ ਹੈ। ਸਿੱਧਿਆਂ ਤੌਰ ਤੇ ਆਪ ਦੇ ਕੋਲ ਪੈਸੇ ਹੈ ਨਹੀਂ, ਮਿਹਨਤ ਕਰਦੇ ਆ ਤੇ ਇੰਨੇ ਪੈਸੇ ਨਹੀਂ ਮਿਲਦੇ ਵੀ ਘਰ ਵੀ ਚਲਾ ਲਈਏ ਤੇ ਨਸ਼ਾ ਵੀ ਕਰ ਲਈਏ। ਇਸ ਕਰਕੇ ਐਸੇ ਅਮੀਰ ਬਾਪ ਦੀ ਅਮੀਰ ਔਲਾਦ ਨੂੰ ਮਿੱਠੀਆਂ ਚੋਪੜੀਆਂ ਲਾ ਕੇ, ਭੋਲੀਆਂ ਭਾਲੀਆਂ ਜੀਆਂ ਗੱਲਾਂ ਕਰਕੇ, ਸਮਾਜ ਦਾ ਮਾੜਾ ਪੱਖ ਦਿਖਾ ਕੇ ਵੀ ਆਹ ਦੇਖ ਇਦਾਂ ਦੇ ਲੋਕ ਨੇ ਦੁਨੀਆ 'ਚ, ਐਡੇ ਗੰਦੇ ਲੋਕ ਨੇ, ਛੱਡ ਪਰੇ, ਇਹਨਾਂ ਲੋਕਾਂ ਦੀ ਖਾਤਰ ਜਿਉਣ ਦੀ ਲੋੜ ਨਹੀਂ, ਆਪਣੇ ਬਾਰੇ ਸੋਚ, ਆਪਣੀ ਜ਼ਿੰਦਗੀ ਦਾ ਆਨੰਦ ਮਾਣ। ਕਰ ਕਰਾ ਕੇ ਨਸ਼ੇ ਤੇ ਲਾਣਾ। ਪਹਿਲਾਂ ਦੋ ਤਿੰਨ ਵਾਰ ਨਸ਼ਾ ਮੈਂ ਕਰਾਊਂ ਆਪਦੇ ਕੋਲੋਂ ਦੀ ਇਨਵੈਸਟਮੈਂਟ, ਉਸ ਤੋਂ ਬਾਅਦ ਇਹਦੇ ਕੋਲ ਤਾਂ ਪੈਸਾ ਹੈ ਹੀ ਹੈ, ਫਿਰ ਇਹ ਮੈਨੂੰ ਸਾਰੀ ਜ਼ਿੰਦਗੀ ਨਸ਼ਾ ਕਰਾਏਗਾ। ਵਿਚਾਰਾ ਪ੍ਰੇਮਾ ਛੋਟੀ ਉਮਰ ਦੇ ਵਿੱਚ ਵੇਸ਼ਵਾਗਾਮੀ 'ਚ, ਨਸ਼ਿਆਂ ਦੇ ਵਿੱਚ ਉਲਝ ਕੇ ਰਹਿ ਗਿਆ, ਕੁਰਾਹੇ ਪੈ ਗਿਆ, ਮਾੜੀ ਸੰਗਤ ਪੈ ਗਿਆ। ਹੌਲੀ ਹੌਲੀ ਇਸ ਵੇਸ਼ਵਾਗਾਮੀ ਅਤੇ ਨਸ਼ਿਆਂ ਦਾ ਨਤੀਜਾ ਇਹ ਨਿਕਲਿਆ ਵੀ ਬੜਾ ਭਿਆਨਕ ਬਿਮਾਰ ਪਿਆ, ਕੋਹੜ ਦਾ ਸ਼ਿਕਾਰ ਹੋ ਗਿਆ ਜੀ। ਜਦੋਂ ਕੋਹੜ ਦਾ ਸ਼ਿਕਾਰ ਹੋਇਆ ਤਾਂ ਉਸ ਤੋਂ ਬਾਅਦ ਅਛੂਤ ਬਿਮਾਰੀ ਸਮਝਦੇ ਨੇ ਲੋਕ ਇਹਨੂੰ, ਛੂਤ ਦੀ ਬਿਮਾਰੀ ਸਮਝਦੇ ਹੈ। ਇਸ ਕਰਕੇ ਫਿਰ ਕੋਈ ਹੱਥ ਲਾਣਾ ਤਾਂ ਦੂਰ, ਵਰਤੋਂ ਵਿਹਾਰ ਵੀ ਨਹੀਂ ਕਰਦਾ ਵੀ ਕਿਤੇ ਇਹਦੀ ਬਿਮਾਰੀ ਸਾਨੂੰ ਵੀ ਨਾ ਲੱਗ ਜੇ। ਬੜੀ ਨਾਮੁਰਾਦ ਬਿਮਾਰੀ ਹੈ, ਸਾਨੂੰ ਲੱਗ ਗਈ ਅਸੀਂ ਕਿਹਨੂੰ ਆਖਾਂਗੇ, ਕੀ ਕਰਾਂਗੇ। ਉਹਨਾਂ ਵੇਲਿਆਂ 'ਚ ਇਸ ਕੋਹੜ ਦਾ ਛੇਤੀ ਨਾਲ ਇਲਾਜ ਵੀ ਨਹੀਂ ਸੀ ਹੁੰਦਾ। ਹੌਲੀ ਹੌਲੀ ਸਰੀਰ ਗਲਣਾ ਸ਼ੁਰੂ ਹੋ ਜਾਣਾ ਉੱਪਰੋਂ ਦੀ। ਵਿਚਾਰਾ ਪ੍ਰੇਮਾ, ਲੋਕਾਂ ਉਹਨੂੰ ਪਿੰਡ ਚੋਂ ਵੀ ਬਾਹਰ ਕੱਢਤਾ ਵੀ ਜਾ ਉਹ ਕੋਹੜੀਆ ਬਾਹਰ ਚੱਲ। ਪਿੰਡ ਚੋਂ ਬਾਹਰ ਕੱਢਤਾ। ਹੌਲੀ ਹੌਲੀ ਕਰਕੇ ਧਨ ਦੌਲਤ ਵੀ ਮੁੱਕ ਗਿਆ। ਜਿਹੜੇ ਸਕੇ ਸੰਬੰਧੀ ਬਣਦੇ ਸੀ, ਮਿੱਤਰ ਬਣਦੇ ਸੀ ਨਸ਼ੇੜੀ, ਉਹਨਾਂ ਵੀ ਹੌਲੀ ਹੌਲੀ ਕਰਕੇ ਸੰਗਤ ਛੱਡਤੀ। ਮਨਮੁਖਾਂ ਕੇਰੀ ਦੋਸਤੀ, ਮਾਇਆ ਕਾ ਸੰਬੰਧ। ਉਦੋਂ ਤੱਕ ਜਦੋਂ ਤੱਕ ਪਹਿਨਣਾ ਖਾਵਣਾ ਹੈ, ਉਹਨਾਂ ਚਿਰ ਤੱਕ ਤਾਂ ਇਹ ਬੰਧਨ ਬਣਾ ਕੇ ਰੱਖਦੇ ਆ। ਮਿੱਤਰ ਸੰਬੰਧੀ, ਵਾਹ ਜੀ ਵਾਹ, ਤੂੰ ਮੇਰਾ ਸਕਾ।
ਪਰ ਜਦੋਂ ਪਹਿਨਣਾ ਖਾਣਾ ਮੁੱਕ ਗਿਆ, ਜਦੋਂ ਸਮਾਨ ਮੁੱਕ ਗਿਆ, ਤਾਂ ਫਿਰ ਉਸ ਤੋਂ ਬਾਅਦ ਇਸ ਜ਼ਬਾਨ ਤੋਂ ਮੰਦੇ ਸ਼ਬਦ ਵੀ ਬੋਲਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਪਹਿਨਣਾ ਖਾਵਣਾ ਮੁੱਕ ਗਿਆ, ਜਦੋਂ ਜੇਬਾਂ ਖਾਲੀ ਹੋ ਗਈਆਂ, ਤਾਂ ਫਿਰ ਜ਼ਬਾਨ ਤੋਂ ਗੰਦੀਆਂ ਗਾਲਾਂ ਤੱਕ ਕੱਢ ਦਿੰਦੇ ਨੇ ਵੀ ਤੂੰ ਕੀ ਲੱਗਦਾ, ਜਾ ਪਰੇ ਹੋ, ਕੋਹੜੀ ਕਿਸੇ ਥਾਂ ਦਾ। ਹੁਣ ਭਾਈ ਪ੍ਰੇਮੇ ਨੂੰ ਇਹ ਗੱਲ ਪਤਾ ਲੱਗ ਗਈ ਵੀ ਮੈਂ ਰੁੜ ਚੁੱਕਿਆ। ਕੁਦਰਤੀ ਭਟਕਦਾ ਭਟਕਦਾ ਤੁਰਦਾ ਫਿਰਦਾ ਗੋਇੰਦਵਾਲ ਵਿਖੇ ਪਹੁੰਚ ਗਿਆ। ਗੋਇੰਦਵਾਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਤਾ ਲੱਗਾ। ਡਿੱਗਦਾ ਢਿੰਗਦਾ ਸਤਿਗੁਰਾਂ ਦੀ ਸ਼ਰਨ ਚ ਆਇਆ, ਮੇਰੇ ਪਾਤਸ਼ਾਹ ਮੈਨੂੰ ਮੇਰੇ ਗੁਨਾਹਾਂ ਤੋਂ ਮੁਕਤ ਕਰਾ ਦਿਓ, ਮੈਨੂੰ ਇਸ ਰੋਗ ਤੋਂ ਮੁਕਤ ਕਰਾ ਦਿਓ। ਤੁਹਾਡੀ ਪ੍ਰਸ਼ੰਸਾ ਸਾਰੇ ਸੰਸਾਰ ਦੇ ਵਿੱਚ ਬਹੁਤ ਹੈ, ਬੜੀ ਮਹਿਮਾ ਹੈ ਮਾਲਕ ਜੀਓ ਤੁਹਾਡੀ, ਸਾਰੀ ਦੁਨੀਆ ਤੁਹਾਡਾ ਗੁਣਗਾਨ ਕਰਦੀ ਹੈ। ਕਹਿੰਦੇ ਸਤਿਗੁਰੂ ਆਪ ਜੀ ਤਾਂ ਵੈਦਾਂ, ਆਪ ਜੀ ਐਸੇ ਵੈਦ ਹੋ ਜਿਹੜੇ ਸਾਰਿਆਂ ਰੋਗਾਂ ਦਾ ਘਾਣ ਕਰ ਦਿੰਦੇ ਹੋ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਪ੍ਰੇਮੇ ਨੂੰ ਬੜਾ ਪਿਆਰ ਕਰਿਆ। ਐਸੇ ਸੰਸਾਰਕ ਪੱਧਰ ਤੇ ਜੀਵਨ ਪੱਧਰ ਤੋਂ ਗਿਰੇ ਹੋਏ ਨੂੰ ਵੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਕਲਾਵੇ ਦੇ ਨਾਲ ਲਾਇਆ। ਮਾਲਕ ਨੇ ਭਾਈ ਲਾਲੂ ਨੂੰ ਆਖਿਆ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੈਦ ਸਨ, ਬੜੇ ਉੱਘੇ ਵੈਦ। ਭਾਈ ਲਾਲੂ ਨੂੰ ਆਖਿਆ, ਵੈਦ ਜੀ ਇਹਨਾਂ ਦੇ ਸਰੀਰ ਦਾ ਰੋਗ ਦਾ ਇਲਾਜ ਤੁਸੀਂ ਕਰੋ ਤੇ ਇਹਨਾਂ ਦੇ ਮਨ ਦਾ ਇਲਾਜ ਗੁਰਬਾਣੀ ਦੇ ਰਾਹੀਂ ਕਰਾਂਗੇ। ਤੇ ਭਾਈ ਲਾਲੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰ ਦਾ ਮੁਰੀਦ ਵੀ ਇਸੇ ਕਰਕੇ ਬਣਿਆ ਸੀ, ਮੈਂ ਤਾਂ ਕੇਵਲ ਸਰੀਰਕ ਰੋਗ ਦੂਰ ਕਰਦਾ, ਲੋਕ ਫੇਰ ਬਿਮਾਰ ਹੋ ਕੇ ਆ ਜਾਂਦੇ ਨੇ, ਪਰ ਜਿਹੜਾ ਇੱਕ ਵਾਰ ਗੁਰੂ ਦੇ ਦਰ ਤੇ ਜਾਂਦਾ ਆ ਉਹਦਾ ਮਾਨਸਿਕ ਰੋਗ ਗੁਰੂ ਇਸ ਪ੍ਰਕਾਰ ਨਾਲ ਦੂਰ ਕਰਦਾ ਵੀ ਉਹ ਮੁੜ ਮੁੜ ਕੇ ਬਿਮਾਰ ਹੀ ਨਹੀਂ ਹੁੰਦਾ। ਸਰੀਰ ਤਕੜਾ, ਜੇ ਮਨ ਤਕੜਾ ਹੈ ਨਾ ਤੇ ਸਰੀਰ ਆਪੇ ਤਕੜਾ ਹੋ ਜਾਂਦਾ ਹੈ। ਭਾਈ ਲਾਲੂ ਇਸੇ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦਾ ਭੂਰਾ ਬਣਿਆ। ਮੇਰੇ ਮਾਲਕ ਤੁਸੀਂ ਮਨ ਦਾ ਇਲਾਜ ਕਰਦੇ ਹੋ, ਮੈਂ ਤਨ ਦਾ ਇਲਾਜ ਕਰਦਾ, ਸਤਿਗੁਰੂ ਆਪ ਦੇ ਚਰਨਾਂ ਦੇ ਵਿੱਚ ਹੀ ਸੇਵਾਦਾਰ ਰੱਖ ਲਓ, ਮੇਰੇ ਮਨ ਨੂੰ ਵੀ ਹੌਸਲਾ ਬਣਿਆ ਰਹੇਗਾ। ਭਾਈ ਲਾਲੂ ਨੇ ਐਸੀਆਂ ਐਸੀਆਂ ਦਵਾਈਆਂ ਉਹਨਾਂ ਵੇਲਿਆਂ ਦੇ ਵਿੱਚ ਵਰਤੀਆਂ ਕਿ ਭਾਈ ਪ੍ਰੇਮੇ ਦਾ ਸਰੀਰ ਨਰੋਆ ਕਰਕੇ ਰੱਖਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰਬਾਣੀ ਦੀਆਂ ਜੁਗਤੀਆਂ ਵਰਤੀਆਂ ਕਿ ਭਾਈ ਪ੍ਰੇਮਾ ਗੁਰੂ ਦੇ ਚਰਨਾਂ ਦਾ ਐਸਾ ਭੂਰਾ ਬਣਿਆ ਕਿ ਮੁੜ ਕੇ ਦੁਬਾਰਾ ਉਹ ਕੁਰਾਹੇ ਤੱਕ ਹੀ ਜਾਣਾ ਸੀ, ਸਗੋਂ ਦੂਜਿਆਂ ਨੂੰ ਵੀ ਉਹਨੇ ਇਸ ਨਸ਼ਿਆਂ ਦੀ ਚੰਗੁਲ ਦੇ ਵਿੱਚੋਂ ਕੱਢਣ ਦੇ ਲਈ ਆਪ ਦਾ ਅੱਡੀ ਚੋਟੀ ਦਾ ਜ਼ੋਰ ਲਾਇਆ।
ਸਮਾਂ ਆਇਆ, ਭਾਈ ਪ੍ਰੇਮੇ ਨੂੰ ਜਦੋਂ ਦੇਖਿਆ ਵੀ ਜਵਾਨ ਹੋ ਗਿਆ, ਵਿਚਾਰੇ ਦੇ ਮਾਤਾ ਪਿਤਾ ਤਾਂ ਹੈ ਨਹੀਂ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਹਦਾ ਰਿਸ਼ਤਾ ਪੱਕਾ ਕੀਤਾ। ਪਿਤਾ ਤਾਂ ਮੰਨ ਗਿਆ, ਮਾਂ ਅੜ ਗਈ, ਕਹਿੰਦੀ ਇਦਾਂ ਕਿੱਦਾਂ ਕਰਦੇ ਆ, ਨਾ ਇਹਦੇ ਖਾਨਦਾਨ ਦਾ ਕੋਈ ਅਤਾ ਪਤਾ ਵੀ ਇਹ ਕਿਹੜੇ ਖਾਨਦਾਨ ਚੋਂ ਹੈ, ਨਾ ਇਹਦੀ ਕੋਈ ਜਾਇਦਾਦ ਸੰਪਤੀ, ਇਕਲੌਤਾ ਮੁੰਡਾ ਕਿਤੇ ਦੂਜੀ ਥਾਂ ਤੋਂ ਆ ਕੇ ਇੱਥੇ ਵਸਿਆ ਹੈ, ਨਾ ਖਾਨਦਾਨ ਦਾ ਪਤਾ, ਨਾ ਜਾਤ ਪਾਤ ਦਾ, ਨਾ ਪਰਿਵਾਰ ਦਾ, ਨਾ ਇਹਦੇ ਕੋਲ ਕੁਝ ਹੈ। ਮੈਂ ਆਪ ਦੇ ਜਿਗਰ ਦਾ ਟੋਟਾ ਐਦਾਂ ਕਿਸੇ ਅਣਜਾਣ ਦੇ ਹਵਾਲੇ ਕਿੱਦਾਂ ਕਰਦੇ ਆ? ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਮਾਤਾ ਤੇਰੇ ਵਿਚਾਰ ਦਰੁਸਤ ਨੇ, ਤੇਰੀ ਧੀ ਹੈ ਤੇ ਆਪ ਦੀ ਧੀ ਦੇ ਲਈ ਇੰਨਾ ਸੋਚਣਾ ਤੇਰਾ ਫਰਜ਼ ਬਣਦਾ ਹੈ, ਚੰਗੀ ਗੱਲ ਹੈ। ਅੱਜ ਤੋਂ ਬਾਅਦ ਪ੍ਰੇਮਾ ਸਾਡਾ ਪੁੱਤਰ, ਇਹਦੇ ਮਾਪਿਓ ਅਸੀਂ, ਇਹਦੀ ਬੰਸ ਅਸੀਂ, ਤੇ ਜੋ ਸਾਡਾ ਆ ਉਹ ਪ੍ਰੇਮੇ ਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪ ਦਾ ਪੁੱਤਰ ਬਣਾ ਲਿਆ। ਤਾਂ ਜਾ ਕੇ ਉਸ ਮਾਂ ਨੇ ਆਪ ਦੀ ਧੀ ਦਾ ਵਿਆਹ ਭਾਈ ਪ੍ਰੇਮੇ ਦੇ ਨਾਲ ਕਰਨ ਦਾ ਨਿਰਣਾ ਕੀਤਾ। ਦੋਵਾਂ ਦਾ ਗੁਰਮਤਿ ਅਨੁਸਾਰ ਗੁਰੂ ਮਰਿਆਦਾ ਮੁਤਾਬਕ ਗੁਰੂ ਚਰਨਾਂ ਦੇ ਵਿੱਚ ਵਿਆਹ ਹੋਇਆ। ਦੋਵਾਂ ਨੇ ਗ੍ਰਹਿਸਥ ਦੇ ਵਿੱਚ ਪ੍ਰਵੇਸ਼ ਕੀਤਾ। ਹੌਲੀ ਹੌਲੀ ਸਤਿਗੁਰਾਂ ਨੇ ਕਿਰਪਾ ਕੀਤੀ, ਦੋਵਾਂ ਨੂੰ ਗੁਰਮਤਿ ਇੰਨੇ ਚੰਗੇ ਤਰੀਕੇ ਨਾਲ ਦ੍ਰਿੜ ਕਰਾਈ। ਉਸ ਧੀ ਦਾ ਨਾਂ ਸੀਗਾ ਜੀ ਮੱਥੋ, ਤੇ ਇਹਨਾਂ ਦੋਨਾਂ ਨੂੰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪ੍ਰਚਾਰਕ ਕਰਕੇ ਥਾਪਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਾਈ ਮੰਜੇ ਤੇ ਬਵੰਜਾ ਪੀੜੇ ਥਾਪੇ ਸਨ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਹਨਾਂ ਦੋਨਾਂ ਨੂੰ ਗੁਰਮਤਿ ਦਾ ਪ੍ਰਚਾਰਕ ਨਿਯੁਕਤ ਕੀਤਾ। ਬੀਬੀ ਦਾ ਨਾਮ ਮੱਤੋ ਹੈ, ਪ੍ਰੇਮੇ ਦਾ ਨਾਮ ਮੁਰਾਰੀ ਕਰਕੇ ਪ੍ਰਸਿੱਧ ਹੋਇਆ, ਤੇ ਇਹ ਮੱਤੋ ਮੁਰਾਰੀ ਦੀ ਜੋੜੀ ਇਤਿਹਾਸ ਦੇ ਵਿੱਚ ਅੱਜ ਵੀ ਆਪ ਦਾ ਥਾਂ ਰੱਖਦੀ ਹੈ। ਨਸ਼ਿਆਂ ਦੇ ਵੇ ਕਰਕੇ, ਵੇਸ਼ਵਾਗਾਮੀ ਦੇ ਕਰਕੇ ਗਲਤਾਨ ਹੋ ਚੁੱਕਿਆ ਪ੍ਰੇਮਾ, ਜਿਹਦਾ ਸਰੀਰ ਹੁਣ ਕੋਹੜ ਦੇ ਨਾਲ ਗਲ ਰਿਹਾ ਹੈ, ਉਸ ਪ੍ਰੇਮੇ ਦਾ ਜੀਵਨ ਬਿਲਕੁਲ ਜੜ ਤੋਂ ਹੀ ਬਦਲ ਗਿਆ। ਅੱਜ ਇਤਿਹਾਸ ਦੇ ਵਿੱਚ ਬੜੀ ਸਤਿਕਾਰਕ ਸ਼ਖਸੀਅਤ ਦੇ ਨਾਮ ਤੇ ਉਹਨਾਂ ਦੀ ਪਹਿਚਾਣ ਹੈ, ਤੇ ਇਸ ਸਭ ਦਾ ਇੱਕੋ ਇੱਕ ਕਾਰਨ ਹੈ ਗੁਰੂ ਪਿਆਰਿਓ, ਵੱਡੇ ਭਾਗ ਨਾਉ ਪਾਈਐ ਗੁਰਮਤਿ ਸ਼ਬਦ ਸੁਹਾਈ।
ਬੜਿਆਂ ਵੱਡਿਆਂ ਭਾਗਾਂ ਨਾਲ ਉਸ ਪ੍ਰੇਮੇ ਨੂੰ ਗੁਰੂ ਮਿਲਿਆ, ਗੁਰੂ ਦੀ ਮੱਤ ਮਿਲੀ। ਗੁਰੂ ਦੀ ਮੱਤ, ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਉਹਦੀ ਪਰਮਾਤਮਾ ਦੇ ਨਾਲ ਸਾਂਝ ਬਣੀ ਤੇ ਉਸ ਭਾਈ ਪ੍ਰੇਮੇ ਦਾ ਜੀਵਨ ਸੁਹਾਈ, ਸ਼ੋਭਨੀਕ ਤੇ ਸੋਹਣਾ ਹੋ ਗਿਆ। ਸਤਿਗੁਰੂ ਆਖਦੇ ਨੇ, ਆਪੇ ਮਨ ਵਸਿਆ ਪ੍ਰਭ ਕਰਤਾ, ਸਹਿਜੇ ਰਹਿਆ ਸਮਾਈ। ਉਹ ਕਰਤਾਰ ਆਪ ਉਹਨਾਂ ਦੇ ਮਨ ਦੇ ਵਿੱਚ ਆਣ ਕੇ ਵਸਿਆ ਅਤੇ ਇਸ ਦੇ ਸਦਕਾ ਉਹ ਭਾਈ ਪ੍ਰੇਮਾ, ਜਿਹਨੇ ਆਪ ਦੀ ਸਾਰੀ ਜਾਇਦਾਦ ਉਜਾੜ ਕੇ ਰੱਖ ਦਿੱਤੀ ਨਸ਼ਿਆਂ 'ਚ, ਉਹ ਪ੍ਰੇਮਾ ਹੁਣ ਸਹਿਜ ਦੇ ਵਿੱਚ ਆ ਗਿਆ। ਉਹ ਪ੍ਰੇਮਾ ਹੁਣ ਸਾਦਗੀ 'ਚ ਆ ਗਿਆ। ਸਾਦਾ ਭੋਜਨ ਤੇ ਸਾਦਾ ਜੀਵਨ, ਇਹ ਉਹਦੀ ਸੁੰਦਰਤਾ ਬਣ ਗਏ।